ਖੋਦੇ ਨਾਲ ਖੜਿਆ 43000 ਨੌਕਰੀਆਂ 2 ਸਾਲ ਚ ਦਿੱਤੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਦਸੀਆਂ ਸੂਏ ਚ ਪਾਣੀ ਆਉਂਦਾ ਵਿਰੋਧ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ ਕੰਮਾਂ ਤੇ ਅਸੀਂ ਚੰਮ ਦੀ ਰਾਜਨੀਤੀ ਕਰਦੇ ਚੰਮ ਦੀ ਰਾਜਨੀਤੀ ਨਹੀਂ ਕਰਦੇ ਜੈ ਜੰਗਨਦੀ ਜੰਮ ਜੰਮ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਥੋੜਿਆ ਨਾਬੇ ਵਾਲੇ ਪਾਸੋਂ ਢੰਡੀਆਂ ਹਵਾਵਾਂ ਦੇ ਬੁੱਲੇ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਜਿੱਥੇ ਜਾਂਦੇ ਆਹੀ ਪਿਆਰ ਮਿਲਦਾ ਹੈ ਉਹ ਦੂਜੇ ਪਾਸੇ ਮ ਦੂਜੇ ਪਾਸੇ ਖਾਲੀ ਬਤੀਲੇ ਖੜਕਦਿਆ ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ ਸੋ ਵੀਰਾਂ ਕਾਂਗਰਸੀ ਆਪਸ ਚ ਲੜੀ ਜਾਂਦੇ ਆ ਭਾਜਪਾ ਵਾਲੇ ਤਾਂ ਆਈ ਹਾਰ ਨੇ ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ ਸੋ ਵੀਰੋ ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ ਸਿਹਤ ਮੰਤਰੀ ਅਵਸਰਾਂ ਤੋਂ ਕੰਮ ਲੈਣਾ ਆਉਂਦਾ ਐਸ ਵਾਰ ਦਿਤਾ ਲੋ ਹਾਂ ਜੀ ਕਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਇਹ ਆਮ ਆਦਮੀ ਪਾਰਟੀ ਜੀ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਉਹ ਨਦੀਆਂ ਨਹਿਰਾਂ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ ਲੋਕੋ ਜਿਹੜੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬੜੀ ਲੁੱਟੀ ਆ ਕੁੱਗੀ ਖੇਤਰ ਨਾਲ ਕੁੱਟੀ ਆ ਹੁਣ ਸਾਡੀ ਜੜਸਤੌਜ ਵਾਲੇ ਮਾਨ ਨੇ ਪੁੱਟੀ ਆ ਲੈ 4 ਤਰੀਕ ਤੋਂ ਬਾਅਦ ਨਾਪੇ ਵਾਲਿਓ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਆ ਬੋਲੇ ਸੋਨਿਆ ਆਪਣਾ ਪੱਡ ਮੇ 5ਵੇਂ ਨੰਬਰ ਤੇ ਵਾਟਣਾ ਹੈ 5ਵੇਂ ਨੰਬਰ ਤੇ ਵਾਟਣਾ ਆਉਣਾ ਪਹਿਲੇ ਨੰਬਰ ਤੇ ਹੈ ਸਹਿਮਤ ਹੋ 13 ਦੀਆਂ 13 ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਫਰਜ਼ ਮੇਰਾ ਡਿਊਟੀ ਸ਼ੁਰੂ ਹੋਊਗੀ ਸੈਂਟਰ ਦੇ ਵਿੱਚ ਜਦੋਂ 13 ਹੋ ਗਏ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇਗਾ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਅਰ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇੱਕ ਪਾਸੇ ਤਾਂ ਆ ਪਿਆਰ ਹੈ ਫੋਟੋਆਂ ਬਣਾ ਬਣਾ ਦਿਨੇ ਹੋ ਦੂਜੇ ਪਾਸੇ ਕਾਂਲੀਦਲ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੈਣੀਆਂ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਕੇ ਕਦੀ ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾਬੇ ਵਾਲੇ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ 1 ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਨੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮੈਂ ਗੀਤ ਬਣਾਇਆ ਬਾਣ ਸਾਹਿਬ ਲਈ ਮੈਂ ਗੀਤ ਬਣਾਇਆ ਨਾਲ ਗਾਇਓ ਭਗਵੰਤ ਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਭਗਵੰਤ ਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਚਾਹੁੰਦੇ ਵਾਸਤੇ ਰੋ 5 ਨੰਬਰ ਤੇ ਝਾੜੂ ਦਬਾ ਕੇ ਚੀਕਾਂ ਕਢਾ ਦਿਓ ਚੀਕਾ ਬਹੁਤ-ਬਹੁਤ ਧੰਨਵਾਦ Hey <laughs> I don't know